ਕਰਕੇ ਬਾਣੀ ਦੀਆਂ ਇਕੱਠੀਆਂ ਪੋਥੀਆਂ ਨੂੰ ਤੇ ਗੁਰੂ ਅਰਜਨ ਨੇ ਬੜਾ ਉਪਕਾਰ ਕੀਤਾ। ਫਿਰ ਲਿਖਵਾ ਕੇ ਭਾਈ ਗੁਰਦਾਸ ਜੀ ਤੋਂ ਤੇ ਰਾਮਸਰ ਵਿੱਚ ਗ੍ਰੰਥ ਤਿਆਰ ਕੀਤਾ। ਅੰਮ੍ਰਿਤਸਰ ਹਰਮੰਦਰ ਵਿੱਚ ਆਪ ਹੱਥੀਂ ਬਿਰਾਜਮਾਨ ਸੀ ਪਹਿਲੀ ਵਾਰ ਕੀਤਾ। ਇਸ ਗੁਰੂ ਗ੍ਰੰਥ ਦੇ ਪੰਨਿਆਂ ਚੋਂ ਦਸਾਂ ਗੁਰੂਆਂ ਦੀ ਬੋਲਦੀ ਆਤਮਾ ਹੈ। ਜੇਕਰ ਅੰਦਰ ਦੀ ਅੱਖ ਦੇ ਨਾਲ ਤੱਕੀਏ ਤੇ ਬੈਠਾ ਇਸ ਵਿੱਚ ਦਿਸਦਾ ਪਰਮਾਤਮਾ ਹੈ, ਤੇ ਬੈਠਾ ਇਸ ਵਿੱਚ ਦਿਸਦਾ ਪਰਮਾਤਮਾ ਹੈ। ਪਹਿਲਾਂ ਦਸਵੇਂ ਪਾਤਸ਼ਾਹ ਰਚਿਓ ਤੀਸਰਾ ਪੰਥ, ਤਾਜ ਤੀਸਰੇ ਪੰਥ ਦੇ ਸ੍ਰੀ ਗੁਰੂ ਸਾਹਿਬ ਗ੍ਰੰਥ। ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਇਸ ਜਗ ਮੈਂ ਚਾਨਣ, ਮੈਲ ਦਿਲਾਂ ਦੀ ਕੱਟਦੀ ਏ। ਜਨਮ ਸਫਲ ਹੋ ਜਾਂਦਾ ਸੰਗਤੇ, ਜੋ ਜੋ ਰਸਨਾ ਜਪਦੀ ਏ, ਜੋ ਜੋ ਰਸਨਾ ਜਪਦੀ ਏ। ਗੁਰਬਾਣੀ ਦੀ ਸ਼ਕਤੀ ਏਨੀ, ਗੁਰਬਾਣੀ ਦੀ ਸ਼ਕਤੀ ਏਨੀ, ਡੁੱਬਦੇ ਪੱਥਰ ਤਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ।
ਬਾਣੀ ਅੰਮ੍ਰਿਤ ਸਾਰੇ ਜੀ। ਜੋ ਜੋ ਮੰਗੀਏ ਸਤਿਗੁਰ ਦੇਵੇ, ਜੋ ਜੋ ਮੰਗੀਏ ਸਤਿਗੁਰ ਦੇਵੇ, ਕਰੋ ਨਾ ਕਦੇ ਨਿਰਾਸ਼ਾ ਜੀ। ਗੁਰਮੁਖ ਬਣ ਕੇ ਇੱਕ ਮਨ ਹੋ ਕੇ ਸੋਧ ਲਵੋ ਅਰਦਾਸਾ ਜੀ, ਸੋਧ ਲਵੋ ਅਰਦਾਸਾ ਜੀ। ਗੁਰਸਿੱਖ ਵੇਖੋ ਓਟ ਤਕਾ ਕੇ, ਗੁਰਸਿੱਖ ਵੇਖੋ ਓਟ ਤਕਾ ਕੇ, ਸਭੇ ਕਸ਼ਟ ਨਿਵਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ। ਸੰਤਾਂ ਭਗਤਾਂ ਮਹਾਂਪੁਰਖਾਂ ਦੀ, ਸੰਤਾਂ ਭਗਤਾਂ ਮਹਾਂਪੁਰਖਾਂ ਦੀ, ਇਸ ਵਿੱਚ ਦਰਜ ਹੈ ਬਾਣੀ ਜੀ। ਗੁਰੂ ਗ੍ਰੰਥ ਹੈ ਗਿਆਨ ਦਾ ਸੋਮਾ, ਸ਼ਕਤੀ ਚੋਜ ਵਿਡਾਣੀ ਜੀ, ਸ਼ਕਤੀ ਚੋਜ ਵਿਡਾਣੀ ਜੀ। ਹੋ ਪੱਥਰ ਪਾਰਸ ਬਣ ਜਾਂਦਾ ਹੈ, ਪੱਥਰ ਪਾਰਸ ਬਣ ਜਾਂਦਾ ਹੈ, ਸਤਿਗੁਰ ਕਰੇ ਇਸ਼ਾਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ। ਦਾਤਾ ਭਗਤ ਸੂਰਮੇ ਤਰ ਗਏ, ਸੇਵਕ ਗੁਰ ਦੇ ਪਿਆਰੇ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ ਜੀ, ਬਾਣੀ ਅੰਮ੍ਰਿਤ ਸਾਰੇ ਜੀ। ਦਸਮ ਪਿਤਾ ਜੀ ਗੱਦੀ ਦੇ ਗਏ, ਦਸਮ ਪਿਤਾ ਜੀ ਗੱਦੀ ਦੇ ਗਏ, ਚਵਰ ਤਖਤ ਦੇ ਮਾਲਕ ਜੀ। ਦਸਾਂ ਗੁਰਾਂ ਦਾ ਰੂਪ ਜਾਣ ਲੋ, ਸਭਨਾ ਦੇ ਪ੍ਰਤਪਾਲਕ ਜੀ, ਸਭਨਾ ਦੇ ਪ੍ਰਤਪਾਲਕ ਜੀ। ਇਸ ਬਾਣੀ ਨੇ ਲੱਖਾਂ ਤਾਰੇ, ਹੋ ਇਸ ਬਾਣੀ।